ਗੁਰਦੁਆਰੇ, ਮੰਦਰ, ਪਾਠਸ਼ਾਲਾ, ਧਰਮਸ਼ਾਲਾ, ਇਹ ਸਾਰੀਆਂ ਕਿਉਂ ਬਣੀਆਂ ਸਨ? ਅੱਜ ਉਹ ਨਹੀਂ ਰਹੀਆਂ। ਮਨੁੱਖ ਨੇ ਮੱਥਾ ਟੇਕਣ ਲਈ ਬਣਾਤੀਆਂ ਨੇ। ਚਲੋ ਮੈਂ ਗੁਰਦੁਆਰੇ ਮੱਥਾ ਟੇਕ ਆਇਆ, ਤੇ ਨਿਰਾ ਮੱਥਾ ਟੇਕਣ ਦਾ ਮਤਲਬ ਤਾਂ ਸਾਡੇ ਪੰਜਾਬੀ ਵਿੱਚ ਵੀ ਕਹਿੰਦੇ ਨੇ ਮੈਂ ਤੈਨੂੰ ਮੱਥਾ ਹੀ ਟੇਕਿਆ। ਜਿਹਨੂੰ ਛੱਡਣਾ ਹੋਵੇ ਉਹਨੂੰ ਆਖਦੇ ਨੇ ਮੈਂ ਤੈਨੂੰ ਮੱਥਾ ਹੀ ਟੇਕਿਆ। ਮਨੁੱਖ ਨੇ ਮੱਥਾ ਟੇਕਣ ਦੀਆਂ ਥਾਵਾਂ ਬਣਾ ਲਈਆਂ। ਬਹੁਤੇ ਸੱਚਾਈ ਹੈ, ਕੌੜੀ ਸੱਚਾਈ ਹੈ। ਬਹੁਤੇ ਲੋਕ ਗੁਰਦੁਆਰਿਆਂ ਵਿੱਚ ਜਦੋਂ ਮੱਥਾ ਟੇਕਣ ਆਉਂਦੇ ਨੇ, ਉਹ ਇਹ ਸੋਚ ਕੇ ਨਹੀਂ ਆਉਂਦੇ ਵੀ ਇਸ ਵੇਲੇ ਸਤਸੰਗ ਚੱਲ ਰਿਹਾ ਹੈ। ਨਹੀਂ, ਉਹ ਸਿਰਫ ਆਉਂਦੇ ਨੇ ਤੇ ਆ ਕੇ ਪੈਸਾ ਰੁਪਇਆ ਮੱਥਾ ਟੇਕ ਕੇ ਪਰਿਕਰਮਾ ਕਰਕੇ ਪ੍ਰਸ਼ਾਦ ਲੈ ਕੇ ਚਲੇ ਜਾਂਦੇ। ਪਰ ਗੁਰੂ ਕਹਿੰਦੇ ਨਹੀਂ, ਗੁਰਦੁਆਰੇ ਤਾਂ ਬਣੇ ਸਨ ਸਿੱਖਣ ਵਾਸਤੇ ਕੁਝ। ਹਾਂ, ਜਦੋਂ ਅਸੀਂ ਇਸ ਅਸਥਾਨ ਤੇ ਇਸ ਸਤਸੰਗ ਦੇ ਰੂਪ ਦਾ ਨਾਮ ਰੱਖਣ ਲੱਗੇ, ਉਦੋਂ ਮਸਲਾ ਅਕੈਡਮੀ ਦਾ ਕਿਉਂ ਆਇਆ ਵੀ ਗੁਰਦੁਆਰਾ ਨਾ ਨਾਂ ਰੱਖੋ, ਇਹਦਾ ਨਾਂ ਅਕੈਡਮੀ ਰੱਖੋ। ਅੱਜ ਮੈਂ ਸਵੇਰੇ ਕਹਿ ਕੇ ਬੱਚੇ ਕੋਲ ਲਵਾਇਆ ਸਾਰਾ। ਸਤਸੰਗਤ ਕੀ ਹੈ? ਸਤਸੰਗਤ ਸਤਿਗੁਰ ਚਟਸਾਲ ਹੈ। ਚਟਸਾਲ ਦਾ ਮਤਲਬ ਹੁੰਦਾ ਜਿੱਥੇ ਚਾਟੜੇ ਪੜਨ ਕੋ ਆਣੇ। ਅਸੀਂ ਸਾਰੇ ਚਾਟੜੇ ਹਾਂ, ਪੜ੍ਹਨ ਵਾਲੇ ਵਿਦਿਆਰਥੀ, ਤੇ ਵਿਦਿਆਰਥੀ ਕੁਝ ਸਿੱਖਣ ਆਉਣ, ਕੁਝ ਪੜ੍ਹਨ ਆਉਣ। ਤੇ ਜਿਹੜਾ ਮਨ ਹੁਕਮ ਨਾ ਮੰਨੇ, ਸਬਕ ਲੈ ਵੀ ਜਾਵੇ ਪਰ ਸਬਕ ਯਾਦ ਨਾ ਕਰੇ, ਉਹ ਪਾਸ ਹੋ ਸਕਦਾ? ਉਹਨੂੰ ਕੋਈ ਡਿਗਰੀ ਮਿਲ ਸਕਦੀ ਹੈ? ਨਾਨਕ ਹੁਕਮ ਨਾ ਮੰਨੇ ਤਾਂ ਘਰ ਹੀ ਅੰਦਰ ਦੂਰ। ਜਿਨ ਗੁਣ ਤਿਨ ਸਦ ਮਨ ਵਸੈ, ਔਗੁਣਵੰਤਿਆਂ ਦੂਰ। ਫੈਸਲਾ ਬਾਣੀ ਦੇ ਨੇ। ਅਸੀਂ ਗੁਣ ਸਿੱਖਣ ਆਉਣਾ ਹੈ। ਗੁਣ ਕੀ ਰੱਬ ਦਾ ਸੁਭਾਅ ਹੈ, ਗੁਣ ਹੀ ਰੱਬ ਦਾ ਰੂਪ ਹੈ, ਗੁਣ ਹੀ ਰੱਬ ਦਾ ਨਾਮ ਹੈ, ਕਿਉਂਕਿ ਗੁਣ ਤੋਂ ਹੀ ਨਾਮ ਪੈਦਾ ਹੋਇਆ ਹੈ। ਇਸ ਲਈ ਜਦੋਂ ਅਸੀਂ ਉਹਦਾ ਹੁਕਮ ਜਿਹੜਾ ਗੁਣ ਵਿੱਚੋਂ, ਉਹਦੇ ਸੁਭਾਅ ਵਿੱਚੋਂ ਪੈਦਾ ਹੋਇਆ ਹੈ, ਉਹਦਾ ਹੁਕਮ ਨਹੀਂ ਮੰਨਾਂਗੇ, ਨਾ ਸੁਣਾਂਗੇ, ਤਾਂ ਫਿਰ ਸਿਰਫ ਮੱਥਾ ਟੇਕਣ ਵਾਲੇ ਰਹਿ ਜਾਵਾਂਗੇ। ਇੱਕ ਰਹੇ ਸੂਕ ਕਠੂਲੇ। ਤੇ ਜਿਹੜੇ ਹੁਕਮ ਮੰਨਣਗੇ ਉਹ ਘਰ ਦੇ ਵਿੱਚ ਘਰ ਦੇ ਮਾਲਕ ਬਣ ਕੇ, ਉਸ ਦੇ ਪਰਿਵਾਰ ਦਾ ਹਿੱਸਾ ਬਣ ਕੇ ਰਹਿਣਗੇ। ਗੁਰੂ ਨੇ ਕਿਉਂ ਆਖਿਆ ਤੂੰ ਤੂੰ ਕਰਤਾ ਤੂੰ ਹੁਆ, ਹੁਣ ਮੈਂ ਵੱਖਰਾ ਨਹੀਂ ਰਿਹਾ। ਜਿਹੜੇ ਗੁਣ ਤੇਰੇ ਵਿੱਚ ਸਨ, ਤੇਰੇ ਗੁਣ ਗਾਉਂਦਿਆਂ ਗਾਉਂਦਿਆਂ ਮੈਂ ਤੇਰੇ ਵਿੱਚ ਸਮਾ ਗਿਆ। ਗੁਣ ਕਹੇ ਗੁਣੀ ਸਮਾਵਣਿਆ, ਗੁਣ ਕਹਿੰਦਾ ਕਹਿੰਦਾ, ਗੁਣ ਸੁਣਦਾ ਸੁਣਦਾ ਮੈਂ ਗੁਣੀ ਦਾ ਰੂਪ ਹੋ ਗਿਆ। ਐ ਵੀ ਇੱਕ ਵਾਰ ਅਰਜ਼ ਕੀਤੀ ਸੀ, ਬਾਬਾ ਕਬੀਰ ਜੀ ਨੇ ਇਹ ਗੱਲ ਕਿਉਂ ਕਹਿ ਦਿੱਤਾ, ਸੰਤਨ ਸੰਗ ਕਬੀਰਾ ਬਿਗੜਿਓ ਸੋ ਕਬੀਰ ਰਾਮੇ ਹੋਏ ਨਿਬਰਿਓ। ਤੇ ਮੈਂ ਅਰਜ਼ ਕੀਤੀ ਸੀ ਕਬੀਰ ਦਾ ਕੋਈ ਹਾਈਟ ਨਹੀਂ ਬਦਲ ਗਈ, ਉਹਦਾ ਰੰਗ ਨਹੀਂ ਬਦਲ ਗਿਆ, ਉਹਦੀਆਂ ਚਾਰ ਬਾਹਾਂ ਨਹੀਂ ਲੱਗ ਗਈ, ਉਹਦਾ ਰੂਪ ਉਹ ਹੀ, ਸਰੀਰ ਉਹ ਹੀ ਰਿਹਾ, ਸਿਰਫ ਗੁਣ ਬਦਲ ਗਿਆ, ਸੁਭਾਅ ਬਦਲ ਗਿਆ। ਤੇ ਸੁਭਾਅ ਆ ਗਿਆ ਰੱਬ ਵਾਲਾ। ਜਦੋਂ ਰੱਬ ਵਾਲਾ ਸੁਭਾਅ ਆ ਜਾਏ, ਰੱਬ ਵਾਲੇ ਗੁਣ ਆ ਜਾਣ, ਤਾਂ ਫਿਰ ਉਹ ਮਨ ਰੂਪੀ ਘਰ ਵਿੱਚ ਇਕੱਠੇ ਰਹਿੰਦਿਆਂ ਮਨ ਹਰਾ ਹੋ ਜਾਂਦਾ ਹੈ।